ਬਹੁਤ ਵਧੀਆ ਸਨੇਹਾ ਦੇ ਰਹੇ ਲੋਕਾਂ ਨੂੰ ਮਿਲੋ 22 ਜਨਵਰੀ ਦੀਆਂ ਮਤਲਬ ਖੁਸ਼ੀਆਂ ਨੇ ਲੋਕਾਂ ਚ ਉਸਤਾ ਵੀ ਬਹੁਤ ਜਨਾ ਦੇ ਇਸ ਦੇ ਸਤੇ ਮਤਲਬ ਨਾਲੇ ਸੇਵਾ ਦਾ ਸੇਵਾ ਕਰਦੇ ਨਾਲੇ ਮਤਲਬ ਰਾਮ ਮੰਦਰ ਬਾਰੇ ਲੋਕਾਂ ਨੂੰ ਮਤਲਬ ਸਨੇਹਾ ਦੇ ਰਹੇ ਹੈ ਕਿ ਬਹੁਤ ਵਧੀਆ ਇਹ ਕਿੰਨਾ ਦੇ ਰਹੇ ਕਿ ਮਤਲਬ 22 ਜਨਵਰੀ ਨੂੰ ਮਤਲਬ ਘਰ ਘਰ ਵਿੱਚ ਦੀਵਾਲਾ ਕਰੋ ਪਟਾਕੇ ਵਗੈਰਾ ਦਿਲਾਓ ਬਹੁਤ ਵਧੀਆ ਸਨੇਹਾ ਦਿਖਾਈ ਆ ਰਿਹਾ ਬਈ ਮੱਲੋ ਆ ਜਿਹੜਾ ਦਿਨ ਮੱਲੋ ਸਭ ਨੇ ਕੋਈ ਦੀਵਾਲੀ ਦਾ ਦੂਸਰਾ ਦਿਨ ਦੀਵਾਲੀ ਪੂਛੀ ਵਾਲੀ ਹੀ ਮਨਾਉਣ ਨੂੰ ਫਿਰਨ। ਪਰ ਪਚਾਰਾ ਬਹੁਤ ਵਧੀਆ ਸਨੇਹਾ ਦੇ ਰੇ ਲੋਕਾਂ ਨੂੰ ਮੱਲੋ ਭਾਈਜਨੂ ਦੀਦੀਆਂ ਮੱਲੋ ਉੱਥੇ ਆਈਆਂ ਨੇ। ਲੋਕਾਂ ਚੋਸਤਾ ਵੀ ਬਹੁਤ ਜਨਾ ਦੇ। ਇਸ ਦੇ ਸਤੇ ਮੱਲੋ ਨਾਲੇ ਸੇਵਾ ਦਾ ਸੇਵਾ ਕਰੰਦੇ ਨਾਲੇ ਮੱਲੋ ਰਾਮ ਮੰਦਰ ਬਾਰੇ ਲੋਕਾਂ ਨੂੰ ਮੱਲੋ ਸਨੇਹਾ ਵੀ ਦੇ ਰਿਹਾ ਕਿ ਬਹੁਤ ਵਧੀਆ। ਕੀ ਕਹਿੰਦਾ ਦੇ ਰੇ ਕਿ ਮੱਲੋ 22 ਜਨਵਰੀ ਨੂੰ ਮੱਲੋ ਕਰ ਕਰ ਵਿੱਚ ਦੀਵਾਲਾ ਕਰੋ ਪਟਾਕੇ ਵਗੈਰਾ ਦਿਲਾਓ ਬਹੁਤ ਵਧੀਆ ਸੁਨਿਆਰ ਦਿੱਤਾ ਜਾ ਰਿਹਾ ਮੇਰੇ ਮਤਲਬ ਆ ਜਿਹੜਾ ਦਿਨ ਮਤਲਬ ਸੁਣਦੇ ਕੋਈ ਦੀਵਾਲੀ ਦਾ ਦੂਸਰਾ ਦਿਨ ਦੀਵਾਲੀ ਦੂਜੀ ਵਾਲੀ ਹੀ ਮਨਾਉਣ ਨੂੰ ਫਿਰ ਮਨਾ ਰਹੇ ਆਈ ਵਗੈਰਾ ਭਾਈ ਜਨੂ ਦੀ ਬਹੁਤ ਵਧੀਆ ਦਿਨ ਆ ਰਿਹਾ ਹੈ ਰਾਮ ਮੰਦਰ ਰਾਮ ਨੂੰ ਮਤਲਬ ਰਾਮ ਜੀ ਮਹਿਲਾ ਵਿੱਚ ਜਾ ਰਹੇ ਨੇ ਆਪਣੇ ਬਹੁਤ ਅਗੇ ਦਿਨ ਤੇ ਹਾਲ ਆ ਰਿਹਾ ਮੇਰੇ ਫਿਰ ਮਤਲਬ 9 ਵਜੇ ਨਿਕਲ ਜੀ ਦਾ ਬਾਅਦ 9 ਵੇ ਤੱਕ ਲੈ ਕੇ ਮਤਲਬ 2 ਵੇ ਤੱਕ ਮਤਲਬ ਜਰਾਈ ਤੇ ਠੀਕ ਹੈ ਜੀ ਉਹਨਾਂ ਦਾ ਰੋਟੀ ਵਾਸਤੇ ਇਹ ਮੇਰੇ ਰੋਟੀ ਇਹਦੀ ਕਾਦੇ ਵਾਸਤੇ ਰੱਖੀ ਕਰਦੇ ਰੋਟੀ ਗਾਂ ਸ਼ਲਾ ਵਾਸਤੇ ਇਕੱਠੀ ਕਰੀ ਦੀ ਘਰ ਘਰ ਜਾ ਕੇ ਇਕੱਠੀ ਕਰੀ ਦੀ ਮਤਲਬ ਨਾਲ ਪ੍ਰਚਾਰ ਕਰਦੇ ਨਾਲ ਪ੍ਰਚਾਰ ਕਰੀਦਾ ਮਤਲਬ ਸਹੀ ਸੇਵਾ ਬਲ ਮਿਲਿਆ ਮਨੂੰ ਬਸ ਸੇਵਾ ਕਰਨ ਦਾ ਮੌਕਾ ਵੀ ਮਿਲਿਆ ਸਮਝਿਆ ਇੱਕ ਮਿਲਿਆ ਸੇਵਾ ਕਰਨ ਦਾ ਮੌਕਾ ਮਿਲਿਆ ਬਹੁਤ ਵਧੀਆ ਮਤਲਬ ਜਿਹੜਾ ਮਨੂੰ ਲੱਗਾ ਆਪਣੇ ਵਾਸਤੇ ਉਹਨਾਂ ਨੇ ਦੋ ਦਿਨ ਦਾ ਕਿਹਾ ਮੈਂ ਤਿੰਨ ਦਿਨ ਸੇਵਾ ਕਰਨਾ ਸੋਚਿਆ ਬਾਤ ਜਦੋਂ ਨਾ ਖਰਚਾ ਪਾਣੀ ਕਰਦਾ ਆ ਜੀ ਖਚਾਵਨੀ ਬਹੁਤ ਦੇ ਕਰਦਾ ਤਾਂ ਖਰਚਾ ਵੀ ਕਰਦੇ ਹੋ ਤੇ ਪ੍ਰਚਾਰ ਵੀ ਕਰਦੇ ਹੋ ਹਾਂਜੀ ਖਚਾ ਕਰਦਾ ਕਿਸ ਸੰਦੇਸ਼ ਦੇਣਾ ਜਾਂਦੇ ਲੋਕਾਂ ਨੂੰ ਸੰਦੇਸ਼ ਹੈ ਕਿ ਮਤਲਬ ਬਹੁਤ ਰਿਆ ਮਨ ਨੂੰ ਰਲਾਉ ਜਿਹਾ ਰਾਮ ਮੰਦਰ ਬਾਰੇ ਮਤਲਬ ਭਾਈ ਜਨ ਦੇ ਦਿਨ ਮਨਾਉਣਾ ਚਾਹੀਦਾ ਹਰ ਕੋ ਨੂੰ ਮਤਲਬ ਘਰ ਘਰ ਖੁਸ਼ੀਆਂ ਮਨਾਉਣੀਆਂ ਚਾਹੀਦੀਆਂ ਮਠਈਆਂ ਵੰਡਣੀਆਂ ਚਾਹੀਦੀਆਂ ਲੋਕਾਂ ਨੂੰ ਦੀਵਾਲੀ ਕਰਨੀ ਚਾਹੀਦੀ ਹੈ ਮੇਰੇ ਕੋ ਬਟਾਲੇ ਜੀ ਇਹ ਰਿਕਸ਼ਾ ਵੀ ਕੋਈ ਜਿਹੜਾ ਹਾਂਜੀ ਸਰ ਜੀ ਸਿਰਫ ਮੇਰੇ ਕੋਲ ਹੀ ਹੈ ਕੋਈ ਹੋਰ ਕਿਸੇ ਦੇ ਨਹੀਂ ਸ਼ਹਿਰ ਜੀ ਕਿੱਥੇ ਕਿਸੇ ਜਾਂਦਾ ਸੀ ਸ਼ਹਿਰ ਤੇ ਮਹਲ ਜਿੰਨੇ ਵੀ ਮਹਲ ਘਾਰੇ ਗਲੀ ਮਹਲੇ ਚ ਮਹਲ ਰੋਡ ਮੇ ਰੋਡ ਬਹਾਈਵੇ ਰੋਡ ਸਾਰੇ ਰੋਡ ਤੇ ਚੜਦਾ ਹਾਂ ਬਹੁਤ ਵਧੀਆ ਸਨੇਹਾ ਦੇ ਲੋਕਾਂ ਨੂੰ ਮਹਲ ਪਾਈ ਜਨ ਜੀ ਦੀਆਂ ਮਹਲ ਖਿਆਲੀਆਂ ਨੇ ਲੋਕਾਂ ਚੋਸਤਾ ਵੀ ਬਹੁਤ ਜਣਾ ਦੇ ਇਸ ਦੇ ਸਤੇ ਮਹਲ ਨਾਲੇ ਸੇਵਾ ਦਾ ਸੇਵਾ ਕਰੰਦੇ ਨਾਲੇ ਮਹਲ ਰਾਮ ਮੰਦਰ ਵਾਲੇ ਲੋਕਾਂ ਨੂੰ ਮਤਲਬ ਸਨੇਹ ਹੈ ਦੇ ਰਿਹਾ ਕੋ ਬਹੁਤ ਵਧੀਆ ਠੀਕ ਐਨਾ ਦੇਰੇ ਦਾ ਮਤਲਬ 22 ਜਨਵਰੀ ਨੂੰ ਮਤਲਬ ਘਰ ਘਰ ਵਿੱਚ ਦੀਵਾਲਾ ਕਰੋ ਪਟਾਕੇ ਵਗੈਰਾ ਦਿਲਾਓ ਬਹੁਤ ਵਧੀਆ ਸਨੇਹ ਦਿਖਾਈ ਆ ਰਿਹਾ ਮੈ ਮਤਲਬ ਆ ਜਿਹੜਾ ਦਿਨ ਮਤਲਬ ਸਭ ਨੇ ਕੋਈ ਦੀਵਾਲੀ ਦਾ ਦੂਸਰਾ ਦਿਨ ਦੀਵਾਲੀ ਪੂਜੀ ਵਾਲੀ ਮਨਾਉਣ ਨੂੰ ਫਿਰਨ ਦਾ ਪਚਾਰਾ ਵੋ ਬਹੁਤ ਵਧੀਆ ਸਨੇਹ ਦੇ ਰਿਹਾ ਲੋਕਾਂ ਨੂੰ ਮਤਲਬ 22 ਜਨਵਰੀ ਦੀਆਂ ਮਤਲਬ ਖਿਆਲੀਆਂ ਨੇ ਲੋਕਾਂ ਚ ਉਸਤਾਹ ਵੀ ਬਹੁਤ ਜ਼ਿਆਦਾ ਹੈ ਤੇ ਇਸ ਬੇਸ ਤੇ ਮਤਲਬ ਨਾਲੇ ਸੇਵਾ ਦਾ ਸੇਵਾ ਕਰਨ ਦੇ ਨਾਲੇ ਮਤਲਬ ਰਾਮ ਮੰਦਰ ਬਾਰੇ ਲੋਕਾਂ ਨੂੰ ਮਤਲਬ ਸੁਨੇਹਾ ਵੀ ਦੇ ਰਹੇ ਇੱਕ ਬਹੁਤ ਵਧੀਆ ਠੀਕ ਹੈ ਸੁਨੇਹਾ ਦੇ ਰਹੇ ਕਿ ਮਤਲਬ 22 ਜਨਵਰੀ ਨੂੰ ਮਤਲਬ ਘਰ ਘਰ ਵਿੱਚ ਦੀਪ ਮਾਲਾ ਕਰੋ ਪਟਾਕੇ ਵਗੈਰਾ ਚਲਾਓ ਬਹੁਤ ਵਧੀਆ ਸੁਨੇਹਾ ਦਿੱਤਾ ਜਾ ਰਿਹਾ ਮੈਂ ਮਤਲਬ ਆ ਜਿਹੜਾ ਦਿਨ ਮਤਲਬ ਸਮਝੋ ਕਿ ਦੀਵਾਲੀ ਦਾ ਦੂਸਰਾ ਦਿਨ ਦੀਵਾਲੀ ਦੂਜੀ ਦੀਵਾਲੀ ਮਨਾਉਣ ਨੂੰ ਫਿਰ ਮਨਾ ਰਹੇ ਹੀ ਫਿਰ ਆ ਫਿਰ 2 ਜਨਵਰੀ ਬਹੁਤ ਵਧੀਆ ਦਿਨ ਆ ਰਿਹਾ ਰਾਮ ਮੰਦਰ ਰਾਮ ਨੂੰ ਮਤਲਬ ਰਾਮ ਜੀ ਮਹਿਲਾ ਵਿੱਚ ਜਾ ਰਹੇ ਨੇ ਆਪਣੇ ਬਹੁਗੇ ਦਿਨ ਇਤਿਹਾਲ ਆ ਰਿਹਾ ਫਿਰ ਮਤਲਬ 9 ਵਜੇ ਨਿਕਲ ਜੀ ਦਾ ਬਾਹਰ 9 ਵੇ ਤ ਲੈ ਕੇ ਮਤਲਬ 2 ਵਜੇ ਤੱਕ ਮਤਲਬ ਜਰਾ ਹੀ ਠੀਕ ਰਹੇ ਜੀ ਉਹ ਰੋਟੀ ਵਾਸਤੇ ਇਹ ਮਤਲਬ ਰੋਟੀ ਇਹਦੀ ਕਾਦੇ ਵਾਸਤੇ ਕੱਠੀ ਕਰਦੇ ਰੋਟੀ ਗਾਉਂ ਇਨਸ਼ਾ ਅਲਾ ਵਾਸਤੇ ਕੱਠੀ ਕਰੀ ਦੀ ਘਰ ਘਰ ਜਾ ਕੇ ਕੱਠੀ ਕਰੀ ਦੀ ਮਤਲਬ ਨਾਲ ਪ੍ਰਚਾਰ ਕਰਦੇ ਨਾਲ ਪ੍ਰਚਾਰ ਕਰੀਦਾ ਮਤਲਬ ਸਹੀ ਸੇਵਾ ਬੋਲ ਮਿਲਿਆ ਮਾਨੂੰ ਬਸ ਸੇਵਾ ਕਰਨ ਦਾ ਮੌਕਾ ਵੀ ਮਿਲਿਆ ਸਮਝਿਆ ਕਿ ਮਲੇ ਸੇਵਾ ਕਰਨ ਦਾ ਮੌਕਾ ਮਿਲਿਆ ਬਹੁਤ ਵਧੀਆ ਮਤਲਬ ਜਿਹੜਾ ਮਨੂੰ ਲੱਗਾ ਆਪਣੇ ਵਾਸਤੇ ਉਹਨਾਂ ਨੇ ਦੋ ਦਿਨ ਦਾ ਕਿਹਾ ਮੈਂ ਤਿੰਨ ਦਿਨ ਸੇਵਾ ਕਰਨਾ ਚਾਹਾਂ ਅੱਛਾ ਤੇ ਬਾਅਦ ਉਹ ਦਿਨਾਂ ਖਰਚਾ ਪਾਣੀ ਕਰਦਾ ਅੱਜ ਤਾਂ ਚਾਹ ਵੀ ਬਹੁਤ ਵਧੀਆ ਕਰਦਾ ਉਹ ਤਾਂ ਖਰਚਾ ਵੀ ਕਰਦੇ ਹੋ ਤੇ ਪ੍ਰਚਾਰ ਵੀ ਕਰਦੇ ਹਾਂਜੀ ਤੇ ਕਰਦਾ ਜਾ ਈ ਸੰਦੇਸ਼ ਦੇਣਾ ਜਾਂਦੇ ਲੋਕਾਂ ਨੂੰ ਸੰਦੇਸ਼ ਹੈ ਕਿ ਮਤਲਬ ਬਹੁਤ ਰਿਆ ਮਨੁੱਖ ਰਾਵ ਜਿਹੜਾ ਰਾਮ ਮੰਦਰ ਬਾਰੇ ਮਤਲਬ ਭਾਈ ਜਨੂ ਦੇ ਦਿਨ ਮਨਾਉਣਾ ਚਾਹੀਦਾ ਹਰ ਕੋਣ ਮਤਲਬ ਘਰ ਘਰ ਖੁਸ਼ੀਆਂ ਮਨਾਉਣੀਆਂ ਚਾਹੀਦੀਆਂ ਮਠਈਆਂ ਵੰਡਣੀਆਂ ਚਾਹੀਦੀਆਂ ਲੋਕਾਂ ਨੂੰ ਦੀਵਾਲਾ ਕਰਨੀ ਚਾਹੀਦੀ ਹੈ ਮੇਰੇ ਕੋਲ ਬਟਾਲੇ ਜੀ ਈ ਰਿਕਸ਼ਾ ਵੀ ਕੋਈ ਇਹ ਜਿਹੜਾ ਹਾਂਜੀ ਸਿਰਫ ਹਾਂਜੀ ਸਿਰਫ ਮੇਰੇ ਕੋਲ ਹੀ ਹੈ ਹੋਰ ਕਿਸੇ ਕੋਲ ਨਹੀਂ ਇਹ ਸ਼ਹਿਰ ਦੇ ਕਿੱਥੇ ਕਿਸੇ ਜਾਂਦੇ ਸ਼ਹਿਰ ਤੇ ਮਤਲਬ ਜਿੰਨੇ ਵੀ ਮਤਲਬ ਹਰ ਗਲੀ ਮਹਲੇ ਤੇ ਮਤਲਬ ਰੋਡ ਤੇ ਮੇਨ ਰੋਡ ਬਹਾਈਵੇ ਰੋਡ ਤੇ ਹਰ ਰੋਡ ਤੇ ਚੜਦਾ ਹਾਂ ਮੈਂ